ਜਲੰਧਰ 'ਚ ਇੱਕ ਜਿਹੜੀ ਤੇਰਾਂ ਸਾਲ ਦੀ ਧੀ ਦਾ ਦੁਸ਼ਕਰਮ ਕਰਕੇ ਉਹਨੂੰ ਮਾਰਿਆ ਗਿਆ ਤੇ ਸੁਣਨ 'ਚ ਆ ਰਿਹਾ ਵੀ ਉੱਥੋਂ ਦੇ ਜਿਹੜੇ ਸੀਨੀਅਰ ਵਕੀਲ ਆ, ਐਡਵੋਕੇਟ ਜਿਹੜੇ, ਉਹ ਇਹਦਾ ਕੇਸ ਕਹਿੰਦੇ ਅਸੀਂ ਫ੍ਰੀ ਲੜਾਂਗੇ। ਸਲਾਮ ਹੈ ਇਹੋ ਜਿਹੇ ਵਕੀਲਾਂ ਨੂੰ ਵੀ ਜਿਹੜੇ ਇਹੋ ਜਿਹੇ ਸਮੇਂ ਤੇ ਵੀ ਗਾਂਹ ਆਉਂਦੇ ਆ ਤੇ ਮਦਦ ਕਰਦੇ ਆ ਨਿਸਵਾਰਥ ਹੋ ਕੇ। ਤੇ ਕਹਿੰਦੇ ਜਦੋਂ ਕੁੜੀ ਕੁੜੀ ਆਪਣੇ ਵੱਲੋਂ ਖੇਡਣ ਗਈ ਉਹਦੇ ਘਰ, ਤੇ ਅੱਗੇ ਖੇਡਣ ਗਈ ਤੇ ਉਹਦੀ ਜਿਹੜਾ ਬੰਦਾ ਹੈ ਜਿਹਦੇ ਘਰ ਖੇਡਣ ਗਈ, ਉਹਦੀ ਘਰ ਵਾਲੀ ਤੇ ਬੱਚੀ ਦੋਨੇ ਕਿਤੇ ਘਰ ਨਹੀਂ ਗਈਆਂ ਕਿਤੇ। ਭਰਾਵੋ, ਉਹ ਬੰਦੇ ਦਾ ਪਾਪੀ, ਪਾਪੀ ਕਹੋ ਉਹਨੂੰ, ਬੰਦਾ ਨਹੀਂ ਕਹਿਣਾ ਉਹਨੂੰ। ਉਹ ਪਾਪੀ ਦਾ ਇੰਨਾ ਮਨ ਦੇਖ ਕੇ ਖਰਾਬ ਹੋ ਗਿਆ ਤੇ ਉਹ ਕੁੜੀ ਨੂੰ ਹੁਣ ਜ਼ਬਰਦਸਤੀ ਕੀਤੀ ਹੈ ਤੇ ਉਸ ਤੋਂ ਬਾਅਦ ਆਪਣਾ ਪਾਪ ਲੁਕਾਉਣ ਵਾਸਤੇ ਉਹਨੂੰ ਮਾਰਿਆ ਗਿਆ। ਕੋਈ ਜ਼ਮਾਨਾ ਸੀ, ਅਸੀਂ ਕਹਿੰਦੇ ਸੀ, ਅਸੀਂ ਘਰੋਂ ਬਾਹਰ ਜਾਣਾ, ਅਸੀਂ ਕਹਿੰਦੇ ਸੀ ਵੀ ਗੁਆਂਢੀਆਂ ਨੂੰ ਕਹਿੰਦੇ ਸੀ ਸਾਡੇ ਘਰ ਦਾ ਖਿਆਲ ਰੱਖਿਓ, ਜਾਂ ਅਸੀਂ ਆਪਣੇ ਗੁਆਂਢੀਆਂ ਦੇ ਨਾਲ ਇੰਨਾ ਵਿਸ਼ਵਾਸ ਹੁੰਦਾ ਕਿ ਕੋਈ ਜ਼ਮਾਨਾ ਸੀ ਕੋਈ। ਤੇ ਹੁਣ ਦੇਖ ਲਓ ਕੀ ਕਰੀਏ, ਗੁਆਂਢੀ ਜਦ ਇਹ ਕੰਮ ਕਰਨ ਲੱਗ ਪੈਣਗੇ ਤੇ ਦੱਸੋ ਕਿੱਧਰ ਜਾਈਏ? ਉਹ ਵਿਚਾਰੀ ਮਾਂ ਕਿੱਧਰ ਜਾਏਗੀ ਜਿਹਨੇ ਨਿੱਕੀ ਜਿਹੀ ਆਪਣੀ ਬੱਚੀ ਪਾਲ ਕੇ ਵੱਡੀ ਕੀਤੀ, ਉਹਦੇ ਅਰਮਾਨ ਪਤਾ ਨਹੀਂ ਕਿੰਨੇ ਹੋਣੇ ਆ, ਮੈਂ ਵਿਆਹ ਕਰਾਂਗੀ। ਕਿੰਨੇ ਅਰਮਾਨ ਮਾਂ ਨੇ ਦਿਲ 'ਚ ਜਿਹੜੇ ਪਾਲੇ ਦੇ ਦਿਲ 'ਚ ਰਹਿ ਗਏ। ਬਾਕੀਆਂ ਨੇ ਸਾਰਿਆਂ ਨੇ ਤੇ ਗੱਲ ਦਸ ਬਾਰਾਂ ਦਿਨ ਪੰਦਰਾਂ ਦਿਨ ਚਲਾ ਕੇ ਤੇ ਚੁੱਪ ਹੋ ਜਾਣਾ, ਪਰ ਉਸ ਮਾਂ ਦੀ ਜਿਹੜੀ ਅੱਗ ਹੈ ਦਿਲ ਸੀਨੇ 'ਚ ਜਿਹੜੀ ਸਾਰੀ ਉਮਰ ਬਲਣੀ ਹੈ, ਸਾਰੀ ਉਮਰ। ਸਮਝ ਨਹੀਂ ਆ ਰਹੀ ਸਾਡੇ ਪੰਜਾਬ ਦੇ ਇਹ ਲੋਕੀ ਕਿੱਧਰ ਜਾ ਰਹੀ ਹੈ, ਕਿੱਧਰ ਦਿਮਾਗ ਜਾ ਰਿਹਾ ਇਹ ਲੋਕਾਂ ਦੇ, ਵੀ ਜਿਹੜੇ ਨਿੱਕੀ ਨਿੱਕੀ ਬੱਚਿਆਂ ਨੂੰ, ਕਦੀ ਨਿੱਕੀ ਜਿਹੀ ਬੱਚੀ ਨੂੰ, ਕਦੀ ਉਹ ਦਿਲਰੋਜ਼ ਨੂੰ ਉਹ ਮਾਰਤਾ ਸੀ ਪਾ ਕੇ, ਮੂੰਹ 'ਚ ਰੇਤ ਪਾ ਕੇ ਮਾਰਤਾ ਸੀ, ਕਦੀ ਇਹ ਕਦੀ ਉਹ। ਸਮਝ ਨਹੀਂ ਆ ਰਹੀ ਪੰਜਾਬ ਦਾ ਇਹ ਕੌਣ ਹੱਲ ਕਰ ਰਿਹਾ ਤੇ ਕਿਉਂ ਹੋ ਰਿਹਾ ਹੱਲ, ਸਮਝ ਨਹੀਂ ਆ ਰਹੀ ਕੁਛ। ਜਦੋਂ ਗੱਲ ਸੁਣੀ ਵੀ ਇੱਕ ਬਜ਼ੁਰਗ ਬੰਦੇ ਨੇ, ਕਹਿੰਦੇ ਬੰਦਾ ਬਜ਼ੁਰਗ ਸੀ ਜਿਹਨੇ ਇਹ ਕੰਮ ਨੂੰ ਅੰਜਾਮ ਦਿੱਤਾ, ਇਹ ਘਟਨਾ ਨੂੰ ਅੰਜਾਮ ਦਿੱਤਾ। ਇੱਕ ਮਾਪਿਆਂ ਦੇ ਕੋਲੋਂ ਉਹਨਾਂ ਦੀ ਦਿਲ ਦਾ ਟੁਕੜਾ ਖੋਹ ਕੇ ਤੇ ਮਾਰ ਕੇ ਇੱਕ ਮਿੰਟ 'ਚ ਹੋ ਗਿਆ। ਗੌਰਮਿੰਟ ਨੂੰ ਅਪੀਲ ਹੈ, ਇਹਨੂੰ ਵੱਧ ਤੋਂ ਵੱਧ ਫਾਂਸੀ ਸਜ਼ਾ, ਵੱਧ ਤੋਂ ਵੱਧ ਸਜ਼ਾ ਦਿੱਤੀ ਜਾਏ। ਬੰਦਾ ਕਿਤੇ ਵਿਸ਼ਵਾਸ ਕਰੇ, ਕਿਤੇ ਨਾ ਕਰੇ। ਕੀ ਕਰੀਏ, ਕੁਛ ਸਮਝ ਨਹੀਂ ਆ ਰਹੀ, ਕੁਛ ਪਤਾ ਨਹੀਂ ਚੱਲ ਰਿਹਾ। ਆਏ ਦਿਨ ਇਹ ਵਾਰਦਾਤਾਂ ਹੋ ਰਹੀਆਂ, ਆਏ ਦਿਨ ਦਾ ਹਾਲ ਹੋ ਗਿਆ ਹੈ ਪੰਜਾਬ ਦਾ।
ਘਰਾਂ ਵਿੱਚ ਵੀ ਸਾਡੀਆਂ ਬੱਚੀਆਂ ਸੇਫ ਨਹੀਂ, ਤੇ ਬੱਚੇ ਆਪਣੇ ਕਿੱਥੇ ਲੈ ਜਾਈਏ? ਘਰ ਤੋਂ ਬਾਹਰ ਗੁਆਂਢੀ ਹੁੰਦੇ ਆ ਸਿਰਫ। ਸੁਣਿਆ ਹੀ ਬਾਹਰ ਬੱਚਿਆਂ ਭੇਜੋ ਤੇ ਧਿਆਨ ਰੱਖੋ। ਇੱਥੇ ਘਰਾਂ ਵਿੱਚ ਇਹ ਹਾਲ ਹੋ ਗਿਆ, ਗੁਆਂਢੀਆਂ ਗੁਆਂਢੀ ਇਹ ਹਾਲ ਖੜਾ ਕਰਨ ਲੱਗ ਪਏ ਆ। ਕੀ ਕਰੀਏ? ਘਟਨਾ ਬਹੁਤ ਮੰਦਭਾਗੀ ਹੈ। ਇੱਕ ਗੱਲ ਹੋਰ ਕਰਨਾ ਚਾਹਾਂਗਾ ਕਿ ਅੱਜ ਕੱਲ ਪਿੰਡ ਵਿੱਚ ਨਾ ਇੱਕ ਯੂਪੀ ਬਿਹਾਰ ਤੋਂ ਬਾਹਰੋਂ ਮੰਗਤੇ, ਜਿਹਨੂੰ ਅਸੀਂ ਨਹੀਂ ਜਾਣਦੇ, ਉਹ ਵੀ ਪਿੰਡਾਂ 'ਚ ਸਾਡੇ ਘੁੰਮਣ ਡਏ ਆ। ਚੰਗੀ ਤਰ੍ਹਾਂ ਉਹਨਾਂ ਦਾ ਆਧਾਰ ਕਾਰਡ ਚੈੱਕ ਕਰਿਆ ਕਰੋ, ਅਵਲ ਤਾਂ ਉਹਨਾਂ ਨੂੰ ਪਿੰਡ 'ਚ ਵੜਨ ਨਾ ਦਿਆ ਕਰੋ।